ਸਾਊਥ ਇੰਡਸਟਰੀ ਵਾਂਗ ਹੁਣ ਪੰਜਾਬੀ ਪਾਲੀਵੁੱਡ ਦੇ ਵਿੱਚ ਵੀ ਇੱਕ ਤੋਂ ਵੱਧ ਬਿਹਤਰ ਫਿਲਮਾਂ ਆ ਰਹੀਆਂ ਨੇ ਹਾਲੀ ਦੇ ਵਿੱਚ ਜੈ ਰੰਦਾਵਾ ਦੀ ਫਿਲਮ ਬਦਨਾਮ 28 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜਿਸ ਦੇ ਵਿੱਚ ਜ਼ਬਰਦਸਤ ਐਕਸ਼ਨ ਅਤੇ ਜ਼ਬਰਦਸਤ ਡਾਇਲੌਗ ਡਿਲੀਵਰੀ ਦੇਖੀ ਜਾ ਸਕਦੀ ਹੈ ਟ੍ਰੇਲਰ ਦੇਖਣ ਤੋਂ ਬਾਅਦ ਪੰਜਾਬ ਦੇ ਪ੍ਰਸ਼ੰਸਕ ਕਾਫੀ ਉਤਸ਼ਾਹਿਤ ਜਾਪਦੇ ਨੇ ਇਸ ਤੋਂ ਇਲਾਵਾ ਸੁੰਦਰ ਅਦਾਕਾਰਾ ਜੈਸਮਿਨ ਪਸੀਨ ਦੀ ਮੌਜੂਦਗੀ ਫਿਲਮ ਦੇ ਸਹਿਜ ਨੂੰ ਵਧਾ ਦੇਵੇਗੀ ਸੋ ਇਸ ਫਿਲਮ ਦੀ ਸਟਾਰ ਕਾਸਟ ਸ਼ਨੀਵਾਰ ਨੂੰ ਲੁਧਿਆਣਾ ਪਹੁੰਚੀ ਹੈ ਤਾਂ ਤੁਹਾਨੂੰ ਦੱਸ ਦਈ ਕਿ ਜੈ ਰੰਦਾਵਾ ਤੇ ਜੈਸਮੀਨ ਪਸੀਨ ਤੋਂ ਇਲਾਵਾ ਫਿਲਮ ਦੇ ਵਿੱਚ ਮੁਕੇਸ਼ ਰਿਸ਼ੀ ਨਿਰਮਲ ਰਿਸ਼ੀ ਅਤੇ ਰੰਗਜੰਗ ਬਹਾਦਰ ਅਤੇ ਸੁਖਮਿੰਦਰ ਚਾਹਲ ਵਰਗੇ ਕਈ ਵੱਡੇ ਕਲਾਕਾਰ ਵੀ ਨੇ ਇਸ ਫਿਲਮ ਦੇ ਵਿੱਚ ਮੁਕੇਸ਼ ਰਿਸ਼ੀ ਨੇ ਖਲਨਾਇਕ ਦੀ ਭੂਮਿਕਾ ਨਿਭਾਈ ਸੀ ਮੇਰੇ ਕੈਰੈਕਟਰ ਦਾ ਲਵ ਇੰਟਰਸਟ ਦਾ ਰੋਲ ਪਲੇ ਕਰ ਰਹੀ ਹਾਂ ਤੇ ਕਨਫਲਿਕਟ ਵੀ ਹੈ ਕੈਰੈਕਟਰ 'ਚ ਬਿਕੋਜ਼ ਕੈਰੈਕਟਰ ਨੂੰ ਇਸ ਟੀਜ਼ਨਲ ਸਭ ਤੋਂ ਜ਼ਿਆਦਾ ਨਫ਼ਰਤ ਹੈ ਹੀਰੋ ਉਹੀ ਚੀਜ਼ ਦਾ ਕਾਰੋਬਾਰ ਕਰਦਾ ਹੈ। ਨਾਮ ਅਕਸਰ ਅਸੀਂ ਦੇਖ ਜਿਵੇਂ ਮੇਲ ਲੀਡ ਨੂੰ ਐਕਸ਼ਨ ਦੇ ਵਿੱਚ ਪਾਇਆ ਜਾਂਦਾ ਹੈ ਤੇ ਫਿਰ ਇਹਨੂੰ ਕੱਟ ਕੇ ਐਕਸ਼ਨ ਰੋਲ ਦਿੱਤਾ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜੇ ਤੁਹਾਨੂੰ ਕੋਈ ਅਜਿਹਾ ਰੋਲ ਮਿਲੇ ਐਕਸ਼ਨ ਦਾ ਕਰੋਗੇ? ਹਾਂਜੀ ਹਾਂਜੀ ਮੈਂ ਬਿਲਕੁਲ ਜ਼ਰੂਰ ਕਰਾਂਗੀ। ਆਈ ਹੋਪ ਜਲਦੀ ਹੋਏ ਜਾਂ ਕੁਝ। ਬੜਕ ਬਿਸਕੀ ਅੱਗੇ ਕਰੀ ਆਪਾਂ। ਅਸਲ ਵਿੱਚ ਮੈਂ ਬਾਤ ਕਰਉਂ। ਬਹੁਤ ਬਹੁਤ ਸੋਹਣੀ ਮਨ ਲੱਗਾ ਬੜੀ ਫਲੈਸ਼ ਪੇਅਰਿੰਗ ਹੈ ਸੋ ਇਟ ਬ링ਸ ਲੋਟ ਆਫ ਫਰੈਸ਼ਨੈਸ ਟੂ ਦ ਫਿਲਮ కెਮਿਸਟਰੀ ਬਹੁਤ ਸੋਹਣੀ ਹੈ ਇਟ ਵਾਸ ਰੀਲੀ ਫਨ ਵਰਕਿੰਗ ਵਿਦ ਜੇਪਾ ਜੀ ਤੁਸੀਂ ਇਸ ਮੂਵੀ ਦੇ ਵਿੱਚ ਜਿਹੜਾ ਕੈਰੈਕਟਰ ਕੀਤਾ ਉਹਦੇ ਲਈ ਤੁਹਾਨੂੰ ਕੀ ਪ੍ਰੋਸੈਸਿੰਗ ਵਿੱਚ ਕਿਦਾਂ ਕਿਦਾਂ ਸ਼ੂਟਿੰਗ ਹੋਈ ਹੈ ਹਾਂਜੀ ਕਿਦਾਂ ਅੱਗੇ ਫਿਰ ਮੈਂ ਤੁਹਾਡੀ ਕੀ ਗੱਲ ਪੁੱਛਾਂ ਟਾਡੀ ਪਹਿਲੇ ਆਈਆਂ ਕਾਬੀ ਦੇ ਬ੍ਰੰਡ ਕਿੰਦਾ ਸ਼ੂਟਿੰਗ ਰਹੀ ਹੈ ਤੁਹਾਡੀ ਕਿੰਦਾ ਸ਼ੂਟਿੰਗ ਬਹੁਤ ਸੋਹਣੀ ਰਹੀ ਬੜਾ ਮਜ਼ਾ ਆਇਆ ਸ਼ੂਟਿੰਗ ਕਰਦੇ ਹੋਏ ਬਹੁਤ ਸੋਹਣੀ ਟੀਮ ਸੀ ਵੈਰੀ ਸਪੋਰਟਿੰਗ ਤੇ ਹੁਣ ਇਹਈ ਬੇਨਤੀ ਹੈ ਲੋਕਾਂ ਨੂੰ 28 ਫਰਵਰੀ ਨੂੰ ਜਾ ਕੇ ਦੇਖਣ ਤੇ ਸਾਨੂੰ ਪਿਆਰ ਦੇਣ ਇਹਨਾਂ ਦਾ ਸ਼ੂਟਿੰਗ ਕਰਕੇ ਕਿੱਦਾਂ ਲੱਗਦਾ ਬਹੁਤ ਸੋਹਣਾ ਲੱਗਿਆ ਜੇ ਭਾਜੀ ਕਿ ਟ੍ਰੇਲਰ ਦੇ ਵਿੱਚ ਆਪਾਂ ਡਾਇਲੌਗ ਦੇਖਿਆ ਕਿ ਬੰਦਾ ਜਾਨੂ ਵੀ ਕਿ ਜੀ ਆਂ ਕਾਬੀ ਬੋਬਰ ਆਈ ਜੀ ਸੋ ਅਸੀਂ ਸਵਾਲ ਚ ਸ਼ੁਰੂ ਕਰੀਏ ਜੀ ਜੀ ਰੋਹਿਤ ਕੀ ਰੈਡੀ ਰੋਹਿਤ ਹਾਂਜੀ ਤਾਂ ਮੈਂ ਸੀ ਬਦਨਾਮ ਫਿਲਮ ਮੀ ਕਿਉਂ ਦਾ ਮੋਟਿਵ ਮੋਟਿਵ ਇਹ ਹੈ ਕਿ ਮੈਨੂੰ ਲੱਗਦਾ ਕਿ ਬਦਨਾਮ ਐਸਾ ਲਫ਼ਜ਼ ਆ ਜਿਹੜਾ ਕੋਈ ਵੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਚਾਹੂਗਾ ਕਿ ਉਹਦੇ ਨਾਲ ਨਾਲ ਜੁੜੇ ਪਰ ਇਹ ਹਮੇਸ਼ਾ ਜਿਹਦੀ ਵੀ ਜ਼ਿੰਦਗੀ ਚ ਜੁੜਿਆ ਐਕਸੀਡੈਂਟਲੀ ਜੁੜਦਾ ਸੋ ਮੈਨੂੰ ਲੱਗਦਾ ਕਿ ਇਹ ਐਸਾ ਵਾਕਿਆ ਇੱਕ ਪਿਓ ਪੁੱਤ ਦੀ ਐਸੀ ਕਹਾਣੀ ਹੈ ਜ ਜਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਟ੍ਰੈਜੇਡੀ ਐਸੀ ਟ੍ਰੈਜਿਕ ਮੂਮੈਂਟ ਹੋ ਜਾਂਦੀ ਹੈ ਜਦੋਂ ਤੋਂ ਉਹਦਾ ਜਿਹੜਾ ਬੱਚਾ ਉਹ ਇਹ ਸੋਚਦਾ ਹੈ ਕਿ ਮੇਰੇ ਪਿਓ ਦਾ ਕੰਦ ਜਿਹੜਾ ਹੈ ਉਹ ਪੂਰੀ ਦੁਨੀਆ 'ਚ ਉਹਨਾ ਡਿਜ਼ਰਵ ਕਰਦਾ ਸੀ ਤੇ ਉਹ ਹੋਊਗਾ ਫਿਰ ਉਹ ਜੋ ਪ੍ਰਾਨ ਕਰਕੇ ਜੋ ਡਿਸੀਜਨ ਲੈਂਦਾ ਹੈ ਉਹ ਬਾਕੀ ਫਿਲਮ ਦਾ ਰੋਲ ਕਿਰਦਾਰ ਹੈ ਬਾਦਸ਼ਾਹ ਦਾ ਕਿਰਦਾਰ ਹੈ ਛੋਟਾ ਹੈ ਬਾਦਸ਼ਾਹ ਛੋਟਾ ਹੈ ਬੰਦਾ ਲੋਕੇ ਦੀ ਔਕਾਤ ਨਾਮ ਬਾਦਸ਼ਾਹ ਗੈਰ ਹੋਇਆ ਆਪਾਂ ਦਿਲ ਤੇ ਟ੍ਰੀਗਰ ਦੇਖਦੇ ਹਾਂ ਆ ਸਟਾਰਟਿੰਗ ਤੋਂ ਲੈ ਕੇ ਐਂਡ ਟੋਟਲੀ ਐਕਸ਼ਨ ਵਾਇਲੈਂਸ ਯਾਦਾ ਕਿਲਰ ਹੈ ਟੀਚੇ ਹੈ ਸੇਧ ਲਈ ਪੀਡੀ ਨੂੰ ਸਕੂਲੇ ਜਾਣਾ ਚਾਹੀਦਾ ਫਿਲਮਾਂ ਚ ਨਹੀਂ ਆਉਣਾ ਚਾਹੀਦਾ ਐਂਡ ਤੁਹਾਨੂੰ ਇਹ ਕੁਐਸਚਨ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਵਾਇਲੈਂਸ ਦਾ ਮਤਲਬ ਹੁੰਦਾ ਗਨ ਵਾਇਲੈਂਸ ਦਾ ਮਤਲਬ ਬੰਦੂਕਾਂ ਵਾਇਲੈਂਸ ਦਾ ਮਤਲਬ ਬਲੱਡ ਤੇ ਉਹ ਚ ਉਹ ਚ ਨੂਰ ਜੀ ਗੱਲ ਕਰ ਰਹੇ ਨੇ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਸੋ ਮੈਨ ਲੱਗਦਾ ਹੈ ਕਿ ਇਹ ਵਾਇਲੈਂਸ ਨਹੀਂ ਇਹ ਤੇ ਬਹੁਤ ਤਗੜਾ ਮੈਸੇਜ ਹੈ ਜੇ ਕਿਸੇ ਹੋਰ ਫਿਲਮ ਤੇ ਦੀ ਗੱਲ ਕੀਤੀ ਗਈ ਪਹਿਲਾਂ ਤਾਂ ਮੈਨੂੰ ਦੱਸਿਓ ਜ਼ਰੂਰ ਐਂਡ ਇਹ ਫਿਲਮ ਦੇ ਵਿੱਚ ਅਸੀਂ ਉਹ ਅਟੈਂਪਟ ਕੀਤਾ ਜਿਹੜਾ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ ਪੰਜਾਬੀ ਦਰਸ਼ਕੀ ਪੰਜ ਬਾਲੀਵੁੱਡ ਦੇ ਐਕਟਰਸ ਜਿਨ੍ਹਾਂ ਨੂੰ ਫਿਊਜ਼ਨ ਕੋਲਾਬੋਰੇਸ਼ਨ ਦਿੱਤੀ ਆ ਇਸ ਫਿਲਮ 'ਚ ਜਨਾਂ ਚ ਜੈਸ਼ਮੀ ਪਸੀਮਲੇ ਨੰਬਰ ਤੇ ਨੇ ਮੁਕੇਸ਼ ਰੇਸ਼ੀ ਜੀ ਨੇ ਵਿਜੇਸ਼ਰ ਜੀ ਜੀ ਨੇ ਅਭਿਮਨਿਉ ਸਿੰਘ ਨੇ ਨਿਰਮਲ ਰੇਸ਼ੀ ਜੀ ਸਾਡੇ ਪੰਜਾਬ ਦੀ ਸ਼ਾਨ ਪਤਮਨੀ ਸ਼ਿਵਰੀ ਅਵਾਰਡ ਉਹਨਾਂ ਦਾ ਉਹ ਨੇ ਸਾਡੇ ਨਾਲ ਹੋਰ ਹੀ ਬਹੁਤ ਸਾਰੀ ਕਲਾਕਾਰ ਨੇ ਐਂਡ ਮੈਨੂੰ ਲੱਗਦਾ ਇਦਾਂ ਦਾ ਅਟੈਂਪਟ ਵੀ ਪਹਿਲਾਂ ਪੰਜਾਬੀ ਇੰਡਸਟਰੀ 'ਚ ਕਦੀ ਨਹੀਂ ਹੋਇਆ ਐਂਡ ਇਦਾਂ ਦੀ ਚੀਜ਼ ਨੂੰ ਆਡੀਅנס ਨੇ ਵੀ ਕਦੀ ਨਹੀਂ ਦੇਖਿਆ ਐਂਡ ਜਿਹੜੀ ਸਭ ਤੋਂ ਖਾਸ ਗੱਲ ਹੋਈ ਆ ਕਿ ਜਿਹਦੇ ਕਰਕੇ ਪੰਜਾਬ ਦੀ ਸਟੇਟ ਦਾ ਰੈਵਨਿਊ ਚੱਲਦਾ दारू ਉਹਦੇ ਤੇ ਫਿਲਮ ਬੇਸ ਹੈ ਤਾਂ ਜਿਵੇਂ ਤੁਸੀਂ ਕਲਮ ਦੇ ਵਿੱਚ ਐਕਸ਼ਨ ਸੀਨ ਕੀਤਾ ਤੇ ਜ਼ਿਆਦਾਤਰ ਤੁਹਾਡੀਆਂ ਫਿਲਮਾਂ ਐਕਸ਼ਨ ਸੀਨ ਦੇ ਬੇਸਡ ਹੁੰਦੀਆਂ ਨੇ ਤੇ ਕਈ ਵਾਰ ਐਕਸ਼ਨ ਜਦੋਂ ਹੁੰਦਾ ਹੈ ਤਾਂ ਸੱਟਾਂ ਵੀ ਵੱਜ ਜਾਂਦੀਆਂ ਨੇ ਤੇ ਇਸ ਫਿਲਮ ਦੇ ਵਿੱਚ ਕੋਈ ਅਜੀਹਕ ਅਜੀਬ ਘਟਨਾ ਵਾਪਰੀ ਹੋ? ਹਾਂ ਮੈਂ ਕੱਲੀ ਵੀਡੀਓ ਪਾਈ ਹੋ ਮੋਟਰਸਾਈਕਲ ਚਲਾਈ ਜਾਂਦਾ ਜੰਗਲਾਂ ਦੇ ਵਿੱਚ ਤੇ ਉਹ ਚਲਾਉਂਦੇ-ਚਲਾਉਂਦੇ ਡਿੱਗ ਗਿਆ ਸਾਈਡ ਤੇ ਇਦਾਂ ਚਲੋ ਇਦਾਂ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਦੱਸ ਰਿਹਾ ਕਿ ਉਹ ਉਸ ਟਾਈਮ ਦੇ ਉੱਤੇ ਸਾਡੇ ਸੱਟ ਲੱਗੀ ਮੇਰੇ ਸ਼ਿਨ ਤੇ ਲੱਤ ਦੇ ਥੱਲੇ ਗੋਡੇ ਥੱਲੇ ਜਿਹੜੀ ਚੀਜ਼ ਹੱਡੀ ਹੁੰਦੀ ਹੈ ਉਹਨੂੰ ਸ਼ਿਨ ਕਹਿੰਦੇ ਉਹ ਉੱਤੇ ਸੱਟ ਲੱਗੀ ਤੇ ਉਹ ਮੈਨੂੰ ਪਤਾ ਨਹੀਂ ਲੱਗਿਆ ਉਹ ਅਸੀਂ ਉਹ ਜਿਹੜੀ ਵੀਡੀਓ ਵੀ ਦੇਖੋਗੇ ਤੁਸੀਂ ਮੈਂ ਦੇਖ ਕੇ ਖੜਾ ਹੋ ਗਿਆ ਅਸੀਂ ਵਾਪਸ ਆ ਗਏ ਤੋਂ ਬਾਅਦ ਉਹ ਬੇਹੋਸ਼ ਹੋ ਗਿਆ ਥੋੜੀ ਬ੍ਰੇਕ ਹੋ ਗਈ ਔਰ ਜੁੜ ਗਈ ਪਤਨੀ ਕਦੋਂ ਜੁੜੀ ਐਂਡ ਉਹ ਇਦਾਂ ਹੀ ਠੇਠੀ ਕਈ ਵਾਰ ਸਟੈਂਟ ਜਦੋਂ ਸ਼ੂਟ ਕੀਤਾ ਜਾਂਦਾ ਹੈ ਤਾਂ ਸਟੈਂਡਿੰਗ ਦਾ ਵੀ ਯੂਜ਼ ਕੀਤਾ ਜਾਂਦਾ ਹੈ ਜਿਵੇਂ ਕੋਈ ਤੁਸੀਂ ਨਾ ਉਹ ਫਿਲਮ ਕੱਟੀ ਕੱਟੀ ਜੋ ਤੱਕ ਕੋਈ ਹੋਰ ਨਹੀਂ ਹਾਂਜੀ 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 ਫਿਲਮ ਵਿੱਚ ਹੋਏ ਨਹੀਂ ਇਦਾਂ ਨਹੀਂ ਹੋਇਆ ਨਹੀਂ ਮੈਂ ਆਪ ਹੀ ਕਰਦਾ ਸਾਰਾ ਮੈਨੂੰ ਵਧੀਆ ਲੱਗਦਾ ਐਂਡ ਜਦੋਂ ਕੋਈ ਇਦਾਂ ਯੂਜ਼ ਹੁੰਦਾ ਤਾਂ ਉਹ ਹਮੇਸ਼ਾ ਪਿੱਛੋਂ ਕੈਮਰਾ ਲੱਗਾ ਹੁੰਦਾ ਉਦੋਂ ਪਤਾ ਲੱਗ ਜਾਂਦਾ ਕਿ ਇਹ ਕਿਸੇ ਹੋਰ ਨੇ ਕੀਤਾ ਸੋ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਆਪ ਹੀ ਅਟੈਂਪਟ ਕਰੀਏ ਐਂਡ ਮੈਨੂੰ ਲੱਗਦਾ ਕਿ ਇਦਾਂ ਦਾ ਕੁਝ ਕਰਾਂਗੇ ਇਦਾਂ ਦੀਆਂ ਚੀਜ਼ਾਂ ਕਰਾਂਗੇ ਤਾਂ ਹੀ ਪੰਜਾਬ ਤੋਂ ਬਾਹਰ ਪੰਜਾਬ ਵਾਲਿਆਂ ਦਾ ਨਾਮ ਹੋਊਗਾ ਜੀ ਇੱਕ ਸਾਲ ਹੀ ਗਾੜੀ ਕੰਮ ਕੀਤੀ ਜੈਸਮੀਨ ਮੈਂ ਅਹ ਬਹੁਤ ਵਧੀਆ ਜੈਸਮੀਨ ਜੀ ਦੱਸਣਗੇ ਤੁਹਾਨੂੰ ਬਿਲਕੁਲ ਬੈਠ ਗਿਆ ਜੈਸਮੀਨ ਜੀ शूटिंग हां मेरी तो सिर्फ लुधियाना ही हो पांच स्टेटਾਂ ਚ ਹੋਈ ਹੈ ਜੀ ਪੰਜਾਬ ਗੁਜਰਾਤ ਰਾਜਸਥਾਨ ਗੁਰਗਾਓ ਐਂਡ ਡੈਰਾਦੂਨ सॉरी गीत गीत ਛੇ ਨੇ ਜੀ ਪੰਜਾਬ ਦੇ ਜਿਹੜੇ ਚੋਟੀ ਦੇ ਕਲਾਕਾਰ ਸਾਰੇ ਹੈਗੇ ਨੇ ਇੱਕ ਇੱਕ ਮਤਲਬ ਗੀਤ ਗਾਣਿਆ ਚ ਕੀ ਦਾ ਪੰਜਾਬ ਬਸ ਇੱਕ ਮੈਸੇਜ ਹੋਊਗਾ ਕਿਦਾ ਇਹ ਮੈਸੇਜ ਇਹਨਾਂ ਤੋਂ ਹੋਊਗਾ ਕਿਦੇ ਚ ਫਿਲਮਾਂ ਚ ਕਿ ਗਾਣੇ ਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ ਬੇਨਤੀ ਕਰਨੀ ਹੈ ਫਿਲਮ ਵੇਖਣ ਆਓ ਸਵਾਦ ਲਓ ਜ਼ਿੰਦਗੀ ਚ ਜੇ ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਆ ਤੇ ਤੁਸੀਂ ਫਿਲਮ ਦੇਖੋ ਤੁਹਾਡੀ ਟੈਨਸ਼ਨ ਦੂਰ ਹੋਊਗੀ ਜੇ ਕੋਈ ਇਦਾਂ ਦਾ ਬੱਚਾ ਜਿਹੜਾ ਆਪਣੇ ਪਿਓ ਨੂੰ ਘੱਟ ਪਿਆਰ ਕਰਦਾ ਉਹ ਫਿਲਮ ਵੇਖ ਕੇ ਆਵੇ ਉਹਨੂੰ ਇਦਾਂ ਉਹਨੂੰ ਮਹਿਸੂਸ ਹੋਊਗਾ ਕਿ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਇਹ ਹੈ ਕਿ ਬੱਚੇ ਘਰਾਂ ਤੋਂ ਦੂਰ ਹੋ ਜਾਂਦੇ ਨੇ ਬੱਚੇ ਘਰ ਦੇ ਨਾਲ ਨਹੀਂ ਰਹਿੰਦੇ ਸੋ ਜਿਹੜੀ ਘਰਦਿਆਂ ਦੀ ਉਹ ਜਿਹੜਾ ਉਹਨਾਂ ਦਾ ਇੰਜੋਏ ਕਰਨ ਦਾ ਟਾਈਮ ਸੀ ਪਹਿਲਾਂ ਉਹ ਜ਼ਿੰਦਗੀ 'ਚ ਜਵਾਗ ਜੰਮਦੇ ਨੇ ਫਿਰ ਉਹਨਾਂ ਨੂੰ ਪਾਲਦੇ ਨੇ ਫਿਰ ਵੱਡਾ ਕਰਦੇ ਨੇ ਜਦੋਂ ਇਕੱਠੇ ਰਹਿਣ ਦਾ ਟਾਈਮ ਹੁੰਦਾ ਜਵਾਗ ਚਲੇ ਜਾਂਦੇ ਨੇ ਮੇਨ ਮੈਸੇਜ ਕੀ ਹੈ ਇਹ ਮੈਂ ਇੱਕ ਮਿੰਟ ਮੈਂ ਕਿਹੜਾ ਬਾਜ਼ਾਰ ਹੈ ਇਸੇ ਕੋਚਿੰਗ ਮਾਈਕਰਫੋਨ ਪਰ ਬੋਚ ਰਿਹਾ ਹਾਂ ਸ਼ਰਾਬ ਪੀਣਾ ਤੁਹਾਨੂੰ ਵਿਦਿਆਸ਼ਣ ਦੇਵਾਇਤ ਦਾਸ ਕੋ ਪੜ੍ਹਨੇ ਸ਼ੁਰੂ ਹੋਗੇ ਕੀ ਲੱਗ ਰਿਹਾ ਪੰਜਾਬ ਦਾ ਵਿਸਾ ਜਾਂ ਹਿੰਦੁਸਤਾਨ ਦਾ ਹੈ ਅਗੇ ਦੋ ਮਾਪੇ ਮਾਤਾ ਪਿਤਾ 10 ਬੱਚੇ ਪਾਦੇ ਸੀ ਤਾਂ ਉਹਨਾਂ ਮਾਤਾ ਪਿਤਾ 10 ਬੱਚੇ ਪਾਦੇ ਅ ਇਹਦੇ ਵਿੱਚ ਪੰਜਾਬ ਦੇ ਵਿਰਸੇ ਦੀ ਕੋਈ ਮਤਲਬ ਕੋਈ ਇਨਪੁਟ ਜਾਂ ਆਉਟਪੁਟ ਕੋਈ ਨਹੀਂ ਹੈ ਪੰਜਾਬ ਦੇ ਵਿਰਸੇ ਨਾਲ ਇਹਦੇ ਕੋਈ ਗੱਲ ਨਹੀਂ ਇਹ ਤਾਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਆ ਆਪਾਂ ਸਾਰੇ ਜਾਣੇ ਪਰ ਮੈਨੂੰ ਇਦਾਂ ਲੱਗਦਾ ਕਿ ਯਾਰ ਜਿਹੜੇ ਘਰ ਦੇ ਨੇ ਮਾਪਿਓ ਨੇ ਜਿਹੜੀ ਜਿਹੜੀ ਅੱਜ ਦੇ ਟਾਈਮ 'ਚ ਜੇ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਜਾਗਰੂਕ ਕਰਨ ਦੀ ਲੋੜ ਆ ਉਹ ਇਹ ਆ ਕਿ ਆਪਣੇ ਪੇਰੈਂਟਸ ਦੀ ਜਿੰਨੀ ਇੱਜ਼ਤ ਕਰ ਸਕਦੇ ਓੰਨੀ ਕਰੋ ਐਂਡ ਤੁਸੀਂ ਪਤਾ ਨਹੀਂ ਤੁਸੀਂ ਕੋਈ ਮੇਰੀ ਵੀਡੀਓ ਦੇਖੀ ਕਿ ਨਹੀਂ ਤੁਸੀਂ ਦੇਖਣਾ ਜਿਹੜੀ ਵੀ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਮੂਮੈਂਟ ਹੁੰਦੀ ਮੇਰੀ ਮੰਮੀ ਮੇਰੇ ਨਾਲ ਹੁੰਦੀ ਉਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਮੰਮੀ ਮੇਰੇ ਨਾਲ ਤੇ ਮੈਨੂੰ ਕੋਈ ਪਬਲਿਸਿਟੀ ਚਾਹੀਦੀ ਉਹਦਾ ਮਤਲਬ ਇਹ ਕਿ ਮੈਂ ਉਹਨਾਂ ਦੀ ਉਹ ਸਪੈਸ਼ਲ ਮੂਮੈਂਟ ਬਣਾਉਣਾ ਚਾਹੁੰਦਾ ਜਿਹੜੇ ਮੈਨੂੰ ਚਾਹੁੰਦੇ ਨੇ ਮੈਂ ਚਾਹੁੰਨਾ ਕਿ ਜਦੋਂ ਤੁਹਾਡੀ ਜ਼ਿੰਦਗੀ ਦੀ ਸਪੈਸ਼ਲ ਮੂਮੈਂਟ ਹੋਵੇ ਤਾਂ ਤੁਹਾਡੀ ਮੰਮੀ ਤੇ ਡੈਡੀ ਤੁਹਾਡੇ ਨਾਲ ਹੋਣ ਸੋ ਉੱਥੋਂ ਮੈਂ ਇਹ ਮੈਸੇਜ ਦੇਣਾ ਚਾਹਨਾ ਤੇ ਦੂਸਰੀ ਗੱਲ ਇਹ ਕਿ ਜਿਹੜੇ ਆਸ਼ਰਮ ਵਧ ਰਹੇ ਨੇ ਉਹਦਾ ਰੀਜ਼ਨ ਕੱਲਾ ਇਹ ਨਹੀਂਗਾ ਕੱਲੇ ਪੰਜਾਬ ਜਦੋਂ ਬੱਚਿਆਂ ਨੂੰ ਇਦਾਂ ਲੱਗੇ ਕਿ ਸਾਡਾ ਫਿਊਚਰ ਸਿਕਿਉਰ ਨਹੀਂਗਾ ਤਾਂ ਬੱਚਿਆਂ ਦੇ ਪੇਰੈਂਟਸ ਤੇ ਬੱਚੇ ਮਿਲ ਕੇ ਕੈਸਾ ਡਿਸੀਜਨ ਲੈਂਦੇ ਨੇ ਜਿਹੜਾ ਦੁਨੀਆ 'ਚ ਨੂੰ ਲੱਗਦਾ ਕੋਈ ਬੱਚਾ ਜਾਂ ਮਾਪਿਓ ਨਹੀਂ ਚਾਹੁੰਦਾ ਹੋਊਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਜਾਵੇ ਸੋ ਉਹ ਤੇ ਸਾਡੀਆਂ ਕਮਜ਼ੋਰੀਆਂ ਨੇ ਮਜਬੂਰੀਆਂ ਨੇ ਕਿੰਨੇ ਬੱਚੇ ਬਾਹਰੋਂ ਡਿਪਲੋਮਾ ਕੇ ਵਾਪਸ ਆਏ ਕਿੰਨੇ ਗਏ ਤੇ ਵਾਪਸ ਭੇਜਤੇ ਪਰ ਉਹਦੇ ਚ ਕਿਸੇ ਦਾ ਜੀ ਥੋੜੀ ਕਰਦਾ ਕਿ ਕਿੱਲੇ ਗਹਿਣੇ ਰੱਖ ਕੇ ਤੇ ਤੁਸੀਂ ਕਰਜ਼ਾ ਚੱਕ ਕੇ ਤੇ ਬਾਹਰ ਜਾਓ ਤੇ ਮੁੜ ਕੇ ਵਾਪਸ ਆ ਜਾਓ ਤੇ ਕਰਜ਼ਾ ਸਿਰ ਤੇ ਉਹ ਲਾਉਣਾ ਕਿਦਾਂ ਸੋ ਇਹ ਲੈਕ ਆਫ এডੂਕੇਸ਼ਨ ਤੇ ਜਾਗਰੂਕਤਾ ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਨੂੰ ਇਹ ਸਿਖਾਉਣਾ ਚਾਹੀਦਾ ਕਿ ਸਾਡਾ ਜਿਹੜਾ ਯੂਥ ਆ ਉਹਨੂੰ ਸਹੀ ਰਾਸਤੇ ਤੇ ਸਹੀ ਭਵਿੱਖ ਜਿਹੜਾ ਉਹ ਤੁਸੀਂ ਪੰਜਾਬ ਚ ਰਹਿ ਕੇ ਬਣਾ ਸਕਦੇ ਆ ਸੋ ਪੰਜਾਬ ਦੇ ਬੱਚੇ ਪੰਜਾਬ ਦਾ ਯੂਥ ਉਹ ਇਨਾ ਸਮਝਦਾਰ ਹੈ ਜੇ ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ 100% ਸਮਝਦੇ ਆ। ਪੋਸਟਰ ਵਿੱਚ ਟਾਈਗਰ ਦੇ ਦੇਖਦੇ ਆ ਨਾਇਕਾ ਦਾ ਕੀ ਹੋਣਾ। ਟਾਈਗਰ ਮਿਲਦਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਤੇ ਮੇਰੀ ਪਰਸਨਲ ਕਹਾਣੀ ਇਹ ਆ ਕਿ ਮੈਨੂੰ ਸਕਾਰਫੇਸ ਫਿਲਮ ਬਹੁਤ ਪਸੰਦ ਸੀ ਐਂਡ ਉਸ ਫਿਲਮ ਦੇ ਪੋਸਟਰ ਦੇ ਉੱਤੇ ਇੱਕ ਤੁਸੀਂ ਦੇਖਦੇ ਆ ਟਾਈਗਰ ਉਹ ਮੈਂ ਛੋਟੇ ਹੁੰਦੇ ਜਦੋਂ ਮੈਂ ਅਸੀਂ ਸਾਡੇ ਘਰ ਦੇ ਸਾਡੇ ਘਰ ਦੀਆਂ ਜਿਹੜੀਆਂ ਕੰਨਾਂ ਨੇ ਉਹ ਬਲਸਟਰ ਵੀ ਨਹੀਂ ਹੁੰਦੇ ਸੀ ਤੇ ਉਸ ਕੰਧ ਦੇ ਉੱਤੇ ਉਹਦਾ ਪੋਸਟਰ ਲੱਗਾ ਹੁੰਦਾ ਸੀ। ਤੇ ਜਦੋਂ ਮੈਂ ਉਹਨੂੰ ਦੇਖਦਾ ਸੀ ਤਾਂ ਮੈਨੂੰ ਮੈਂ ਇਹ ਤਾਂ ਸੋਚਦਾ ਮੈਂ ਐਕਟਰ ਬਣਨਾ ਪਰ ਮੈਨੂੰ ਉਹ ਐ ਨਹੀਂ ਪਤਾ ਸੀਗਾ ਕਿ ਮੈਂ ਆਪਣੀ ਫਿਲਮ ਦੇ ਵਿੱਚ ਉਹ ਕਰੂੰਗਾ ਉਹ ਮੇਰੇ ਛੋਟੇ ਹੁੰਦੇ ਤੋਂ ਮੇਰੇ ਨਾਲ ਆ ਉਹ ਚੀਜ਼ ਤਾਂ ਮੈਨੂੰ ਮੈਂ ਵੇਟ ਕਰਦਾ ਸੀ ਕਿਹੜੀ ਫਿਲਮ 'ਚ ਮੈਂ ਉਹ ਪਾ ਸਕਦਾ ਸੋ ਇਸ ਫਿਲਮ 'ਚ ਪੈ ਗਿਆ